ਨਹੀਂ ਬਹਿ ਸਕਦੇ ਪਰ ਅਸੀਂ ਕਿਹਾ ਵੀ ਜੇ ਕੁਰਸੀ ਤੇ ਬਹਿਣਾ ਗੁਨਾਹ ਹੈ ਭਾਈ ਅਸੀਂ ਨਹੀਂ ਬੈਠਦੇ ਪਾਵੇਂ ਰਾਗੀਆਂ ਦੇ ਕੀਸਰੀਆਂ ਦੇ ਨਾਲ ਹੀ ਬੈਠੀਦਾ ਸੀ ਇੱਕ ਪਾਸੇ ਹੋ ਕੇ ਬੈਠੀਦਾ ਸੀ ਕੁਰਸੀ ਤੇ ਸਿਰਪ ਹੋਣ ਦੀ ਸਰੀਰ ਨੂੰ ਮਦਦ ਹੋ ਜਾਂਦੀ ਐਸੇ ਵਿੱਚ ਹੁੰਦਾ ਸਾਥ ਮਿਲ ਜਾਂਦਾ ਤੇ ਇਹ ਬਹਿਣਾ ਗਲਤ ਸੀ ਪਰ ਅਸੀਂ ਉਸ ਦੀ ਸਾਰਿਆਂ ਤੋਂ ਸੀ ਉਦੋਂ ਹੀ ਮਾਫੀ ਮੰਗ ਲਈ ਕਿ ਹਾਂ ਅਸੀਂ ਗਲਤ ਸੀ ਪਰ ਗੁਰੂ ਸਾਹਿਬ ਤੋਂ ਨਹੀਂ ਮੇ ਸਵਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੀ ਪੰਚਾਇਤ ਪਤਵੰਤੇ ਮਹਾਂਪੁਰਸ਼ ਪੋਚੋ ਸਾਹਿਬ ਦੇ ਇਲਾਕੇ ਦੇ ਗੁਰਮੁਖ ਪਿਆਰੇ ਸੱਜਣ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਜੋ ਮਹਾਂਪੁਰਸ਼ਾਂ ਦੇ ਪਿੱਛੇ ਕੁਝ ਸਮੇਂ ਵਿੱਚ ਵੀਡੀਓ ਵਾਇਰਲ ਹੋਈ ਸੀ ਉਦੇ ਬਾਰੇ ਅਕਾਲ ਤਖਤ ਤੇ ਪਹੁੰਚੇ ਹਾਂ ਇਹ ਜੋ ਮਾਹ ਪਰਸ਼ਾ ਵੱਲੋਂ ਚਿੱਠੀ ਲਿਖ ਕੇ ਭੇਜੀ ਗਈ ਹੈ ਦਾਸ ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਪੇਸ਼ ਕਰ ਰਿਹਾ ਹੈ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਤਿਕਾਰਯੋਗ ਸਿੰਘ ਸਾਹਿਬ ਜੀਓ ਆਪਜੀ ਜੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਕਾਰਨ ਦਾਸ ਨੂੰ ਗੰਭੀਰ ਸੱਟਾਂ ਲੱਗ ਗਈਆਂ ਸਨ ਜਿਸ ਕਰਕੇ ਮੈਂ ਸਰੀਰਕ ਤੌਰ ਤੇ ਚੌਂਕੜਾ ਮਾਰ ਕੇ ਬੈਠਣ ਵਿੱਚ ਅਸਮਰੱਥ ਸਾਂ ਬੀਤੇ ਦਿਨੀ ਇੱਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੇਰੇ ਕੁਰਸੀ ਉੱਤੇ ਬੈਠੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ ਜਿਸ ਨਾਲ ਸਿੱਖ ਸੰਗਤਾਂ ਦੇ ਮਨਾਂ ਨੂੰ ਛੱਟ ਵੱਜੀ ਹੈ ਆਪ ਜੀ ਦੇ ਸੰਮੁਖ ਸੰਮਰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦਾ ਪੂਰਾ ਅਦਵ ਸਤਕਾਰ ਕੀਤਾ ਹੈ ਸ੍ਰੀ ਗੁਰੂ ਸਾਹਿਬ ਜੀ ਨੂੰ ਪੂਰਨ ਤੌਰ ਤੇ ਸਮਰਪਿਤ ਹਾਂ ਦਾਸ ਗੁਰੂ ਸਾਹਿਬ ਜੀ ਦੇ ਆਸਰੇ ਉੱਤੇ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਕਰਨ ਬਾਰੇ ਕਦੇ ਵੀ ਸੋਚ ਵੀ ਨਹੀਂ ਸਕਦਾ ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਦੀ ਦਾਸ ਸਮੁੱਚੇ ਪੰਥ ਤੋਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਖਿਮਾ ਦੀ ਜਾਚਨਾ ਕਰਦਾ ਹੈ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਗਾਹ ਤੋਂ ਦਾਸ ਸਿੱਖ ਰਹਿਤ ਮਰਿਆਦਾ ਦਾ ਪੂਰਾ ਖਿਆਲ ਰੱਖੇਗਾ ਅਤੇ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਉਡੀਕ ਵਿੱਚ ਹਰ ਵਕਤ ਸਮਰਪਿਤ ਰਹੇਗਾ